ਭਾਜੀ, ਅੱਜ ਦੀ ਪਹਿਲਾਂ ਤਾਂ ਅਦਾਲਤ ਦੀ ਕਾਰਵਾਈ ਬਾਰੇ ਦੱਸ ਦਿਓ ਜੀ।
ਦੇਖੋ, ਮੈਂ as a law abiding citizen ਜਿਹੜਾ ਡੈਫਾਮੇਸ਼ਨ ਕੇਸ ਜਿਹਦੇ 'ਚ ਕੇਜਰੀਵਾਲ ਸਾਹਿਬ ਨੇ ਤੇ ਆਸ਼ੀਸ਼ ਖੈਤਾਨ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ, ਉਸ ਕੇਸ 'ਚ ਸਾਡੇ ਸੰਜੇ ਸਿੰਘ, ਉਹਨਾਂ ਦੇ ਨਾਲ ਜਿਹੜੇ ਸਾਥੀ ਸਨ, ਉਹ ਕੇਸ 'ਚ ਮੁਤੱਲਕ ਅੱਜ ਮੈਂ ਪੇਸ਼ ਹੋਇਆ ਸੀ। ਮੈਨੂੰ ਸੀਗਾ ਛੇ ਮਹੀਨੇ ਬਾਅਦ ਅੰਦਰ ਰਹਿ ਕੇ ਆਏ ਆ ਤੇ ਮੈਂ ਅੱਜ ਆਉ ਆਉਣਗੇ ਤੇ ਮੈਂ ਉਹਨਾਂ ਦਾ ਪਤਾ ਪੁਤਾ ਲੈ ਲਾਂ, ਹਾਲ ਚਾਲ ਪੁੱਛ ਲਾਂ ਔਰ ਇਹ ਵੀ ਪੁੱਛ ਲਾਂ ਕਿ ਭਾਈ ਮੇਰੇ ਯਾਰ ਦਾ, ਕੇਜਰੀਵਾਲ ਦਾ ਉੱਥੇ ਕੀ ਹਾਲ ਹੈ, ਕਿਉਂਕਿ ਮੈਂ ਵੀ ਚਿੰਤਿਤ ਹਾਂ। ਕਹਿੰਦੇ ਪੰਜ ਸੱਤ ਕਿਲੋ ਭਾਰ ਘਟ ਗਿਆ ਅੰਦਰ ਰਹਿ ਕੇ, ਤੇ ਕੋਈ ਡਾਈਟ ਡੂਇਟ ਜੇ ਅਸੀਂ ਸੁਜੈਸਟ ਕਰ ਸਕਦੇ ਹਾਂ, ਅਸੀਂ ਸੁਜੈਸਟ ਕਰਾਂਗੇ ਜਿਹਦੇ ਨਾਲ ਭਾਰ ਨਾ ਘਟੇ ਔਰ ਉਹ ਤੰਦਰੁਸਤ ਰਹਿਣ। ਔਰ ਅੱਜ ਕੋਰਟ ਨੇ ਕਿਉਂਕਿ ਸੱਦਾ ਸੀ, ਮੈਂ ਤਾਂ ਆਇਆ, ਉਹ ਜਨਾਬ ਆਏ ਨਹੀਂ। ਚਲੋ ਮੁਲਾਕਾਤ ਰਹਿ ਗਈ, ਅਗਲੀ ਵਾਰੀ ਮਿਲ ਲਾਂਗੇ। ਮਗਰ ਮੈਂ ਤਾਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਰੱਬ ਦੇ ਰੰਗ ਵੇਖੋ, ਇਹ ਮੈਨੂੰ ਅੰਦਰ ਕਰਾਉਂਦੇ ਸੀ, ਆਪ ਮੇਰੇ ਤੋਂ ਵੱਧ ਸਮਾਂ ਸਾਰੀ ਲਾਏ ਹੌਲੀ ਹੌਲੀ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾ। ਹੋਰ ਦੱਸੋ ਜੀ।
ਭਾਜੀ, ਬੀਜੇਪੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ। ਅੱਜ ਵੀ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਦਾ ਵਿਰੋਧ ਕੀਤਾ ਗਿਆ ਅਜਨਾਲੇ ਦੇ ਕੁਝ ਪਿੰਡਾਂ ਦੇ ਵਿੱਚ।
ਦੇਖੋ
ਹੰਸਰਾਜ ਹੰਸ ਦਾ ਵੀ ਹੋਇਆ ਪਰਸੋਂ, ਤੁਹਾਨੂੰ ਪਤਾ, ਫਰੀਦਕੋਟ।
ਦੇਖੋ ਮੈਨੂੰ ਇਸ ਗੱਲ ਦਾ
ਪਲੀਜ਼ ਕੈਮਰੇ ਤੋਂ ਪਾਸੇ।
ਬੜਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਕਿਸਾਨੀ ਬਿੱਲ ਪਾਰਲੀਮੈਂਟ 'ਚ ਪੇਸ਼ ਹੋਏ ਸਨ, ਸ਼ਾਇਦ ਇਤਿਹਾਸ 'ਚ ਪਹਿਲਾ ਕੋਈ ਮਿਨਿਸਟਰ ਹੋਣਾ ਜਿਹਨੇ ਫਲੋਰ ਆਫ the house ਅਸਤੀਫਾ ਦੇ ਕੇ, ਆਪ ਦੀ ਉਸ ਵੇਲੇ ਦੀ ਸਰਕਾਰ 'ਚੋਂ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ 'ਚ ਖਲੋ ਕੇ ਉਹਨਾਂ ਬਿੱਲਾਂ ਦਾ ਵਿਰੋਧ ਕੀਤਾ, ਉਹਨਾਂ ਬਿੱਲਾਂ ਦੇ ਉਲਟ ਵੋਟ ਪਾਈ। ਔਰ ਉਸ ਸਮੇਂ ਤੋਂ ਲੈ ਕੇ ਅੱਜ ਵੀ ਤੁਸੀਂ ਮੀਡੀਆ ਦੇ ਸਾਰੇ ਲੋਕ ਬੜੇ ਚਰਚਾ ਕਰਦੇ ਸੋ ਕਿ ਜੀ ਸਮਝੌਤਾ ਹੋ ਗਿਆ, ਅੱਠ ਪੰਜ ਹੋ ਗਿਆ, ਸੱਤ ਛੇ ਹੋ ਗਿਆ, ਕੈਂਡੀਡੇਟ ਵੀ ਤੁਸੀਂ ਐਲਾਨ ਤੇ, ਮਗਰ ਤੁਸੀਂ ਵੇਖਿਆ ਕਿ ਸੁਖਬੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਔਰ ਕੋਰ ਕਮੇਟੀ ਨੇ ਕਿ ਸਾਡੇ ਲਈ ਗਠਬੰਧਨ ਜਾਂ ਗਠਬੰਧਨ ਦੇ ਨਾਲ ਰਲ ਕੇ ਸਰਕਾਰ ਬਣਾਉਣਾ ਜ਼ਰੂਰੀ ਨਹੀਂ, ਪੰਜਾਬ, ਪੰਜਾਬੀ, ਪੰਜਾਬੀਅਤ ਜਿੱਤਣੀ ਚਾਹੀਦੀ। ਔਰ ਇਹੀ ਕਾਰਨ ਸੀ ਜੋ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਜੋ ਕਿਸਾਨਾਂ ਨਾਲ ਭਾਜਪਾ ਦੀ ਸਰਕਾਰ ਨੇ, ਚਾਹੇ ਉਹ ਕੇਂਦਰ ਹੈ ਚਾਹੇ ਉਹ ਹਰਿਆਣੇ ਦੀ ਹੈ, ਜੋ ਸ਼ੁਭਕਰਨ ਨਾਲ ਕੀਤਾ ਜਾਂ ਜੋ ਪ੍ਰੀਤਪਾਲ ਨਾਲ ਕੀਤਾ ਜਾਂ ਪੰਦਰਾਂ ਤੋਂ ਵੱਧ ਕਿਸਾਨਾਂ ਦੀ ਡੈਥ ਹੋ ਗਈ ਹੈ, ਅਸੀਂ ਉਹਨਾਂ ਨਾਲ ਖਲੋਤੇ। ਜਿਹੜੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ, ਅਸੀਂ ਉਹਨਾਂ ਨਾਲ ਖਲੋਤੇ। ਜੇ ਉਹ ਡਿਫਾਲਟਰ ਬਾਬੇ ਨੂੰ, ਰਾਮ ਰਹੀਮ ਨੂੰ ਇੱਕ ਵਾਰੀ ਨਹੀਂ ਦਸ ਦਸ ਵਾਰੀ ਭਾਜਪਾ ਪਰੋਲ ਦਵਾ ਸਕਦੀ ਹੈ, ਤੇ ਜਿਨ੍ਹਾਂ ਨੇ ਚੁਰਾਸੀ ਤੇ ਜਿਹੜਾ ਅਟੈਕ ਹੋਇਆ ਸੀ ਸ੍ਰੀ ਦਰਬਾਰ ਸਾਹਿਬ, ਉਸ ਦੇ ਵਜੋਂ ਕਾਂਗਰਸ ਦੇ ਖਿਲਾਫ ਕੋਈ ਕਦਮ ਚੁੱਕਿਆ, ਉਹਨਾਂ ਦੀ ਭਾਵਨਾਵਾਂ ਆਹਤ ਸਨ ਔਰ ਉਹਨਾਂ ਨੂੰ ਅੱਜ ਅਠਾਈ ਅਠਾਈ ਸਾਲ ਹੋ ਗਏ ਫਾਂਸੀ ਦੇ ਤਖਤਿਆਂ ਤੇ, ਉਹਨਾਂ ਨੂੰ ਤੁਸੀਂ ਛੱਡਦੇ ਨਹੀਂ, ਪਰੋਲ ਮਿਲਦੀ ਨਹੀਂ। ਬਿਲਕਿਸ ਬਾਨੂ ਦੇ ਰੇਪਿਸਟ ਨੂੰ ਕਤਲ ਕਰਨ ਵਾਲਿਆਂ ਨੂੰ ਭਾਜਪਾ ਪਰੋਲ ਦਿੰਦੀ ਹੈ, ਬੰਦੀ ਸਿੰਘਾਂ ਨੂੰ ਦਿੰਦੀ ਨਹੀਂ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਦੋਹਰਾ ਮਾਪਦੰਡ ਪੰਜਾਬੀਆਂ ਵਾਸਤੇ ਅਪਣਾਇਆ ਜਾ ਰਿਹਾ, ਉਹਦੇ ਵਿਰੋਧ 'ਚ ਅਸੀਂ ਭਾਜਪਾ ਦੇ ਉਸ ਗੱਠਜੋੜ ਦਾ ਵਿਰੋਧ ਕੀਤਾ ਔਰ ਇਹ ਵੀ ਕਿਹਾ ਕਿ ਪੰਜਾਬ ਸਿਰਫ ਇਹ ਨਹੀਂ ਕਿ ਗੁਜਰਾਤ ਤੇ ਮਹਾਰਾਸ਼ਟਰ ਦੇਸ਼ ਨਹੀਂ ਹੈ। ਜਦੋਂ ਜੰਗ ਹੁੰਦੀ ਹੈ ਤੇ ਇੱਥੇ ਪੰਜਾਬੀ ਭਰਾ ਦੇਸ਼ ਵਾਸਤੇ ਲੜਦੇ, ਕੁਰਬਾਨੀ ਪੰਜਾਬੀ ਦਿੰਦਾ। ਔਰ ਪੰਜਾਬ ਜੇ ਸਾਰਾ ਟ੍ਰੇਡ ਪਾਕਿਸਤਾਨ ਅਫਗਾਨਿਸਤਾਨ ਦੇ ਨਾਲ ਥਰੂ ਅਡਾਨੀ ਪੋਰਟ ਜਾਂ ਹੋਰ ਪੋਰਟਾਂ 'ਚ ਹੋ ਸਕਦਾ, ਤੇ ਫਿਰ ਵਾਹਗਾ ਦਾ ਬਾਰਡਰ ਕਿਉਂ ਨਹੀਂ ਖੁੱਲਦਾ? ਕਿਉਂ ਪੰਜਾਬ ਨੂੰ? ਕਿਉਂਕਿ ਪੰਜਾਬ ਨੇ ਜੇ ਤਰੱਕੀ ਕਰਨੀ ਇਕਨੋਮਿਕਲੀ ਤੇ ਪੰਜਾਬ 'ਚੋਂ ਟ੍ਰੇਡ ਵਧਣਾ ਚਾਹੀਦਾ, ਕਨੈਕਟੀਵਿਟੀ ਵਧਣੀ ਚਾਹੀਦੀ, ਔਰ ਉਸ ਗੱਲ ਨੂੰ ਹਮੇਸ਼ਾ ਸੈਂਟਰ ਨੇ ਅਪੋਜ਼ ਕੀਤਾ। ਇਸ ਲਈ ਇਹ ਵੀ ਸਾਡਾ ਇੱਕ ਮੁੱਦਾ ਸੀ ਕਿ ਅਸੀਂ ਉਹਨਾਂ ਨਾਲ ਟਾਈ ਅਪ ਨਹੀਂ ਕੀਤਾ। ਸੇਮ ਵੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ 'ਚ ਉਸ ਵੇਲੇ ਭਾਜਪਾ ਦੀ ਐਮਸੀਡੀ ਸਨ, ਉਹਨਾਂ ਨੇ ਢਾਇਆ, ਉਸ ਗੱਲ ਦੇ ਵਿਰੋਧ 'ਚ ਵੀ ਅਸੀਂ ਕਿਹਾ ਕਿ ਪਹਿਲਾਂ ਇਹ ਮਸਲੇ ਐਡਰੈਸ ਕਰੋ। ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਅਸੀਂ ਠੋਕ ਕੇ ਤੁਹਾਡੇ ਨਾਲ ਖਲੋਤੇ ਆ। ਮਗਰ ਅੱਜ ਜਿਹੜੀ ਗੱਲ ਹਾਈ ਕੋਰਟ ਨੇ ਵੀ ਕਹੀ ਪ੍ਰੀਤਪਾਲ ਦੇ ਮਸਲੇ ਨੇ ਕਿ ਜ਼ੀਰੋ ਐਫ ਆਈ ਆਰ ਕਿਉਂ, ਜਿਹਦੀਆਂ ਤੁਸੀਂ ਮੂੰਹ ਭੰਨਤਾ, ਸਾਰੀ ਹੱਡੀਆਂ ਤੋੜਤੀਆਂ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਉਹ ਕਹਿੰਦਾ ਮੈਨੂੰ ਪੰਜਾਬ ਦੀ ਧਰਤੀ ਤੋਂ ਚੁੱਕਿਆ ਔਰ ਮੈਨੂੰ ਚੁੱਕ ਕੇ ਲੈ ਕੇ ਹਰਿਆਣੇ ਜਾ ਕੇ ਕੁੱਟਮਾਰ ਕੀਤੀ ਗਈ, ਤੇ ਪੰਜਾਬ ਨੇ ਫਿਰ ਜ਼ੀਰੋ ਐਫ ਆਈ ਆਰ ਕਿਉਂ ਦਰਜ ਕੀਤੀ, ਕਿਉਂ ਕਿਉਂ ਕੀਤੀ? ਕਾਰਨ ਇਹ ਸੀ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਜਿਹੜਾ ਚੀਫ ਮਿਨਿਸਟਰ ਹੈ ਪੰਜਾਬ ਦਾ, ਉਹ ਅਸਲ 'ਚ ਕੇਂਦਰ ਦਾ ਭਾਜਪਾ ਦਾ ਟਾਊਟ। ਅੱਜ ਵੀ ਤੁਸੀਂ ਵੇਖ ਲਓ, ਕੇਜਰੀਵਾਲ ਸਾਹਿਬ ਦੇ ਜਾਏ ਦਾ ਦਾਸ ਨੂੰ ਤਾਂ ਦੁੱਖ ਹੋ ਸਕਦਾ, ਭਗਵੰਤ ਮਾਨ ਨੂੰ ਤਾਂ ਲੱਡੂ ਫੁੱਟਣ ਡੇ ਆ, ਔਰ ਭਾਜਪਾ ਵਾਲੀ ਲੀਡਰਸ਼ਿਪ ਵੀ ਖੁਸ਼ ਹੈ ਕਿ ਅਸੀਂ ਆਪ ਦੇ ਕੰਟਰੋਲ 'ਚ ਰਿਮੋਟ ਕੰਟਰੋਲ ਨਾਲ ਚੱਲਣਾ ਭਗਵੰਤ ਮਾਨ ਨੇ, ਔਰ ਉਹ ਰਿਮੋਟ ਕੰਟਰੋਲ ਉਹਨਾਂ ਨੇ ਕਾਬੂ ਕੀਤਾ। ਔਰ ਭਗਵੰਤ ਮਾਨ ਹੁਣ ਦਿੱਲੀ ਦੇ ਹੋਮ ਮਿਨਿਸਟਰ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਕੰਮ ਕਰਦਾ।
ਮਜੀਠੀਆ ਸਾਹਿਬ
ਅਸੀਂ ਚਾਹਾਂਗੇ ਕਿਸਾਨ ਭਰਾਵਾਂ ਨੂੰ, ਹਾਈ ਕੋਰਟ 'ਚ ਪ੍ਰੀਤਪਾਲ ਕਿਸਾਨ ਨੇ ਇਹ ਇਹ ਪਾਈ ਹੈ ਕਿ ਮੇਰੇ ਇਹ ਜ਼ੀਰੋ ਐਫ ਆਈ ਆਰ ਨਹੀਂ ਦਰਜ ਹੋਣੀ ਚਾਹੀਦੀ, ਸਹੀ ਐਫ ਆਈ ਆਰ ਦਰਜ ਹੋਣੀ ਚਾਹੀਦੀ। ਪੰਜਾਬ ਸਹੀ ਐਫ ਆਈ ਆਰ ਦਰਜ ਕਰੇ, ਜਿਵੇਂ ਸ਼ੁਭਕਰਨ ਦੇ ਕੇਸ 'ਚ ਨਹੀਂ ਕਰ ਰਹੀ, ਕਿਉਂਕਿ ਇਹ ਸਾਰੇ ਵਾਕਿਆ ਪੰਜਾਬ 'ਚ ਹੋਏ ਆ। ਇਸ ਲਈ ਭਗਵੰਤ ਮਾਨ ਹਰਿਆਣੇ ਦੀ ਸਰਕਾਰ ਭਾਜਪਾ ਤੇ ਕੇਂਦਰ ਦੀ ਭਾਜਪਾ ਦੇ ਸਰਕਾਰ ਨਾਲ ਰਲਿਆ, ਇਸ ਗੱਲ ਦੀ ਵੀ ਕਿਸਾਨ ਭਰਾ ਚਰਚਾ ਕਰਨ।
ਮਜੀਠੀਆ ਸਾਹਿਬ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ 'ਚ ਪੈਰਾਮਿਲਟਰੀ ਫੋਰਸ ਡਿਪਲੋਏ ਕੀਤੀ ਗਈ ਹੈ। ਲਗਾਤਾਰ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਹੈ, ਪਰ ਅੱਜ ਦਿਨ ਦਿਹਾੜੇ ਤਰਨਤਾਰਨ ਰੋਡ ਤੇ ਬੈਂਕ 'ਚ ਲੁੱਟ ਹੋਈ ਹੈ। ਵੀਹ ਲੱਖ ਰੁਪਏ ਦੀ ਲੁੱਟ ਕਰਕੇ ਚਾਰ ਲੁਟੇਰੇ ਬੜੇ ਆਰਾਮ ਦੇ ਨਾਲ ਫਰਾਰ ਹੋਣ 'ਚ ਕਾਮਯਾਬ ਹੋ ਗਏ। ਇਹੋ ਜਿਹੇ ਲਾਅ ਐਂਡ ਆਰਡਰ ਬਾਰੇ ਕੀ ਕਹੋ?
ਦੇਖੋ, ਲਾਅ ਐਂਡ ਆਰਡਰ ਤਾਂ ਕੋਲੈਪਸ ਹੈ ਹੀ ਜੀ। ਭਗਵੰਤ ਮਾਨ ਦਾ ਇਹਦੇ 'ਚ ਕਿੱਡਾ ਵੱਡਾ ਫੇਲੀਅਰ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਬਾਰ-ਬਾਰ ਲਾਅ ਐਂਡ ਆਰਡਰ ਦੀ ਤੁਸੀਂ ਕਾਹਦੀ ਕਰੋਗੇ? ਰੋਜ਼ ਤਾਂ ਇੱਥੇ ਜੇਲ੍ਹਾਂ ਤੋਂ ਤਾਂ ਲਾਰੈਂਸ ਬਿਸ਼ਨੋਈ ਇੰਟਰਵਿਊ ਦਿੰਦਾ, ਤੇ ਇਹ ਜਾ ਕੇ ਹਾਈ ਕੋਰਟ 'ਚ ਜਦੋਂ ਹਾਈ ਕੋਰਟ ਦੀ ਫਟਕਾਰ ਲੱਗਦੀ ਹੈ, ਉੱਥੇ ਵੀ ਜਾ ਕੇ ਐਫੀਡੇਵਿਟ ਦਿੰਦੇ ਕਿ ਸਾਨੂੰ ਲੱਗਦਾ ਹੈ। ਇਹ ਨਹੀਂ ਕਹਿੰਦੇ ਕਿ ਨਹੀਂ ਹੋਈ ਇੰਟਰਵਿਊ, ਸਾਨੂੰ ਲੱਗਦਾ ਹੈ ਕਿ ਇੱਥੇ ਨਹੀਂ ਹੋਈ। ਇਹ ਤਾਂ ਹਲੇ ਵੀ ਨਹੀਂ ਕਹਿ ਸਕਦੇ ਠੋਕ ਵਜਾ ਕੇ ਕਿ ਨਹੀਂ ਹੋਈ, ਕਿਉਂਕਿ ਇਹਨਾਂ ਨੂੰ ਪਤਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ। ਜੋ ਸਿੱਧੂ ਮੂਸੇਵਾਲੇ ਨਾਲ ਹੋਇਆ, ਜੋ ਪਟਿਆਲੇ 'ਚ ਕਾਲੀ ਦੇਵੀ ਮੰਦਿਰ ਦੇ ਜੋ ਉੱਥੇ ਹਾਲਾਤ ਬਣੇ, ਜਾਂ ਰੋਜ਼ ਲੁੱਟਾਂ ਖੋਹਾਂ ਦੇ ਫਿਰੌਤੀਆਂ ਦੇ ਕੇਸ ਚੱਲ ਰਹੇ, ਫੇਲੀਅਰ ਤਾਂ ਸਿੱਧਾ ਤੇ ਸਿੱਧਾ ਹੋਮ ਮਿਨਿਸਟਰ ਦਾ। ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ, ਮੈਂ ਧੰਨਵਾਦੀ ਹਾਂ ਭਗਵੰਤ ਮਾਨ ਦਾ, ਉਹਨਾਂ ਦਾ ਇੰਟਰਵਿਊ ਹੈ ਅੰਗਰੇਜ਼ੀ ਅਖਬਾਰ 'ਚ ਦਿੱਤਾ, ਕਹਿੰਦੇ Centre using E D as a weapon to silence opposition. Bhai, centre ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ। ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ, ਐਸਆਈਟੀ ਦੇ ਛੇ ਚੀਫ ਬਦਲਤੇ, ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ 'ਚ ਕੁਝ ਨਹੀਂ, ਇਹ ਸਾਰਾ ਕੁਝ ਭਗਵੰਤ ਮਾਨ ਹੀ ਹੈ। ਔਰ ਕੱਲ ਉਹਨੇ ਆਪਦੇ ਇੰਟਰਵਿਊ 'ਚ ਮੰਨ ਲਿਆ, ਉਹਨੂੰ ਸਵਾਲ ਪੁੱਛਿਆ ਗਿਆ ਕਿ S A D leader Bikram Singh Majithia has been called repeatedly by S I T in a drug case for which he was booked in twenty-one. But why have the authorities to fail a have failed to file a challan against him? ਹੁਣ ਜਵਾਬ ਸੁਣਿਓ। ਜਵਾਬ ਕਹਿੰਦਾ, the case got complicated during the time of Congress government. ਫਿਰ ਅੱਗੇ ਭਗਵੰਤ ਮਾਨ ਕਹਿੰਦਾ, there were many loose ends, ਮਤਲਬ ਕਿ ਕੇਸ ਬਣਦਾ ਨਹੀਂ ਸੀ, ਧੱਕੇ ਨਾਲ ਬਣਾਤਾ। ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਹੈ, ਅੱਜ ਭਗਵੰਤ ਮਾਨ ਕਹਿ ਰਿਹਾ। ਅੱਗੇ ਕੀ ਕਹਿੰਦਾ? ਕਹਿੰਦਾ we are rewriting case file. ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ ਬਾਰਾਂ ਸਾਲ ਮਗਰੋਂ, ਇਲੀਗੈਲਿਟੀ ਵੱਡੀ, ਔਰ ਉਹ ਵੀ ਕੌਣ ਕਰ ਰਿਹਾ? ਮੁੱਖ ਮੰਤਰੀ। ਔਰ ਉੱਤੇ ਕੀ ਕਹਿ ਰਿਹਾ? ਕਹਿੰਦਾ E D used as a weapon against opposition. ਤੇ ਤੂੰ ਕੀ ਕਰ ਰਿਹਾ ਭਾਈ? ਔਰ ਅੱਗੇ ਸੁਣੋ ਕੀ ਕਹਿੰਦਾ, ਅਸਲ 'ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ। ਅੱਗੇ ਕਹਿੰਦਾ the challan will definitely be put up.
ਮਤਲਬ ਕਿ ਚਲਾਨ ਐਸਆਈਟੀ ਨੇ ਨਹੀਂ ਦੇਣਾ, ਉਹ ਤਾਂ ਭਗਵੰਤ ਮਾਨ ਨੇ ਕਹਿਤਾ ਕਿ ਦੇਣਾ ਪੈਣਾ। ਹੁਣ ਦੱਸੋ, ਭੁੱਲਰ ਸਾਹਿਬ ਦੀਆਂ ਲੱਤਾਂ 'ਚ ਜਾਨ ਹੈ ਜਾਂ ਸ਼ਰਮਾ ਜੀ ਦੀ ਲੱਤਾਂ 'ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ? ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ। ਪੋਲੀਟੀਕਲੀ ਮੋਟੀਵੇਟਡ ਕੰਮ ਚੱਲ ਰਿਹਾ। ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ ਹੋਮ ਮਿਨਿਸਟਰ ਤੂੰ। ਚਲਾਨ ਫਾਈਲ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਇਹ ਆਈਓ ਵੇਖਦਾ, ਮੁੱਖ ਮੰਤਰੀ ਨਹੀਂ ਵੇਖਦਾ। ਇਸ ਲਈ ਆਹ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹੋ ਜਿਹੇ ਬਣੇ ਆ, ਐਵੇਂ ਪਿੱਟਣ ਦੇ।
ਮਜੀਠੀਆ ਸਾਹਿਬ, ਤੁਸੀਂ ਅਕਸਰ
ਮੈਂ ਕਿਹਾ ਅਸੀਂ ਤਾਂ ਠੋਕ ਵਜਾ ਕੇ ਨਜਿੱਠਦੇ ਇਹਨਾਂ ਨੂੰ। ਔਰ ਮੈਂ ਫੇਰ ਕਹਿਣਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ। ਆ ਇੰਟਰਵਿਊ ਵੇਖਿਆ ਸੀ ਨਾ ਇੱਕ, ਆਪਦੀ ਐਡਾ ਬੇਸ਼ਰਮ ਬੰਦਾ ਆਪਦੀ ਧੀ ਨੂੰ ਪਛਾਣਨ ਤੋਂ ਹਟ ਗਿਆ, ਫੋਟੋ ਥੱਲੇ ਕਰਤੀ। ਤੁਹਾਡੇ ਪੱਤਰਕਾਰ ਨਾਲ ਕਰਨ ਵਾਲੀ ਇੱਕ ਇੰਟਰਵਿਊ ਸੀ। ਉਹ ਫਿਰ ਉਹ ਧੀ ਭੈਣ ਨੇ ਜਿਹੜੀ ਇਹਦੀ ਸੀਰਤ ਨੇ ਫਿਰ ਉੱਥੋਂ ਜਿਹੜੀਆਂ ਇਹਨੂੰ ਲਾਹਨਤਾਂ ਪਾਈਆਂ ਕਿ ਤੈਨੂੰ ਭਾਂਜਾ ਕਹਿਤਾ, ਭਾਂਜਾ ਇਹ ਮੇਰੀ ਭਾਂਜੀ ਹੈ, ਤੈਨੂੰ ਆਪਦੀ ਬੇਟੀ ਨਹੀਂ। ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਹ ਤੋਂ ਪੰਜਾਬੀ ਕੀ ਆਸ ਰੱਖ ਸਕਦੇ? ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ। ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ। ਔਰ ਮੈਨੂੰ ਇਹਦੀ ਐਸਆਈਟੀ ਫੈਟਆਈਟੀ ਕਿਸੇ ਤੋਂ ਕੱਖ ਨਹੀਂ ਫਿਕਰ।
ਤੁਸੀਂ ਅਕਸਰ ਸਿਆਸੀ
ਇਹ ਜਿਹੇ ਨੂੰ ਤਾਂ ਮੈਂ ਇਹ ਜਿਹੇ ਨੂੰ ਨਾ ਝੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ।
ਤੁਸੀਂ ਅਕਸਰ ਸਿਆਸੀ ਭਵਿੱਖਬਾਣੀ ਕਰਦੇ ਹੋ, ਅਜਿਹੇ ਜਦੋਂ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ, ਤੁਹਾਡੀ ਕੀ ਭਵਿੱਖਬਾਣੀ ਹੈ?
ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਤੁਸੀਂ ਇਹ ਇੱਕ ਚਰਚਾ 'ਚ ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ?
ਇਹ ਚਰਚਾ ਮੇਰੇ ਵੀਰੋ ਤੁਹਾਡੀ ਆ, ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਦੱਸਿਆ, ਮਗਰ ਤੁਹਾਡਾ ਮੈਂ ਧੰਨਵਾਦੀ ਆ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ। ਮੈਂ ਲੜਾਂ ਨਾ ਲੜਾਂ, ਤੁਹਾਡੇ ਦਿਲਾਂ 'ਚ ਚਰਚਾ 'ਚ ਰਵਾਂ, ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ, ਮੈਂ ਤੁਹਾਡਾ ਸਦਾ ਧੰਨਵਾਦੀ ਰਹਾਂ।
ਅਕਾਲੀ ਦਲ ਕਦੋਂ ਉਮੀਦਵਾਰਾਂ ਦਾ ਆਪਣਾ ਐਲਾਨ ਕਰ ਸਕਦਾ ਹੈ?
ਇਲੈਕਸ਼ਨ ਤੋਂ ਪਹਿਲਾਂ।
Subscribe to One India channel and never miss an update.